ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਪਹਿਲੇ ਤੇ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੇ ਇੱਕ ਛੋਟੇ ਸੱਦੇ ਤੁਸੀਂ ਸਾਰੇ ਇੱਥੇ ਇਕੱਤਰਿਤ ਹੋਏ ਹੋ। ਅੱਜ ਇਸ ਤਰ੍ਹਾਂ ਹੀ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੀ ਜਿਹੜੀ ਇੱਕ ਵਿਸ਼ੇਸ਼ ਜਿਹੜੀ ਬੈਠਕ ਦਾ ਆਯੋਜਨ ਜਿਹੜਾ ਸਾਡੇ ਮਾਝਾ ਜ਼ੋਨ ਦੇ ਜਿਹੜੇ ਚੇਅਰਮੈਨ ਤਰੁਣ ਚੀਮਾ ਜੀ ਵੱਲੋਂ ਕੀਤਾ ਗਿਆ ਅਤੇ ਇਹਨਾਂ ਦੇ ਅਣਥੱਕ ਪ੍ਰਯਾਸ ਹੇਠ ਤਰਵੇਣੀ ਚੌਹਾਨ ਜੀ, ਜੋ ਕਿ ਅੱਜ ਇਸ ਸੰਸਥਾ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਮੁੱਖ ਤੌਰ ਦੇ ਉੱਤੇ ਜਿਹੜੀ ਚੇਅਰਪਰਸਨ ਸਿਮਰਨ ਕੌਰ ਭੱਟੀ ਜੀ, ਜੋ ਕਿ ਸਾਡੇ ਪੰਜਾਬ ਦੇ ਚੇਅਰਪਰਸਨ ਨੇ, ਉਹਨਾਂ ਵੱਲੋਂ ਜਿਹੜਾ ਤਰਵੇਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਜਿਹੜਾ ਨਿਯੁਕਤ ਕੀਤਾ ਜਾ ਰਿਹਾ ਹੈ।
ਪ੍ਰਧਾਨ ਜੀ, ਅਜੋਕੇ ਸਮੇਂ 'ਚ ਭਾਵੇਂ ਜਿੰਨੀਆਂ ਮਰਜ਼ੀ ਅਸੀਂ ਕਿਤਾਬੀ ਤੌਰ ਤੇ ਗੱਲਾਂ ਕਹੀਏ, ਫਿਰ ਵੀ ਔਰਤਾਂ ਨਾਲ ਕਈ ਤਰੀਕੇ ਨਾਲ ਧੱਕਾ ਹੁੰਦਾ। ਉਸ ਨੂੰ ਲੈ ਕੇ ਤੁਹਾਡੀ ਜਥੇਬੰਦੀ ਦੀ ਅਗਾਂਹ ਕੀ ਵਿਚਾਰ ਚਰਚਾ ਹੋਏਗੀ, ਕੀ ਪਲਾਨ ਹੋਣਗੇ?
ਇਸ ਤਰ੍ਹਾਂ ਕਿ ਸਾਡੀ ਸੰਸਥਾ ਵੱਲੋਂ ਲਗਾਤਾਰ ਜਿਹੜਾ ਹੈ ਔਰਤਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਨਿਯੁਕਤ ਕੀਤਾ ਜਾ ਰਿਹਾ ਹੈ। ਸਾਡੀ ਭੈਣ ਸਿਮਰਨ ਕੌਰ ਭੱਟੀ, ਜਿਸ ਦੇ ਵੱਲੋਂ ਲਗਾਤਾਰ ਹਰ ਸਾਲ ਜਿਹੜਾ ਦੋ ਵਾਰੀ ਜਿਹੜਾ ਨਸ਼ਾ ਛੁਡਾਓ ਕੈਂਪ ਤੇ ਖੂਨਦਾਨ ਦਾ ਕੈਂਪ ਦਾ ਆਯੋਜਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੀਤਾ ਜਾ ਰਿਹਾ। ਲਗਾਤਾਰ ਪੰਜਾਬ ਨਹੀਂ, ਹੋਰ ਵੀ ਜਿਹੜੇ ਸੂਬੇ ਨੇ, ਹਿਮਾਚਲ, ਹਰਿਆਣਾ, ਰਾਜਸਥਾਨ ਵਿੱਚ ਵੀ ਸੰਸਥਾ ਵੱਲੋਂ ਔਰਤਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਆ ਨੁਮਾਇੰਦਗੀ ਦਿੱਤੀ ਜਾ ਰਹੀ ਹੈ ਤੇ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਔਰਤਾਂ ਜਿਹੜੀਆਂ ਇਸ ਵਾਰੀ ਜਿਹੜੀ ਰਾਜਨੀਤੀ ਵਿੱਚ ਵੀ ਆਪਣਾ ਪਰਚਮ ਲਹਿਰਾਉਣ।
ਜ਼ਿਲ੍ਹੇ ਪੱਧਰ ਤੇ ਤੁਸੀਂ ਚੋਣ ਕਰ ਦਿੱਤੀ ਹੈ ਤੇ ਅ, ਪਿੰਡਾਂ ਦੇ ਵਿੱਚ ਜਾ ਜਾ ਕੇ ਉਹਦੇ ਵਾਸਤੇ ਵੀ ਅ, ਕੋਈ ਉਪਰਾਲੇ ਕੀਤੇ ਜਾਂਦੇ?
ਪ੍ਰਧਾਨ ਜੀ, ਇਹ
ਹਾਂਜੀ ਹਾਂਜੀ ਤਰੁਣ ਚੀਮਾ ਜੀ ਵੱਲੋਂ ਇੱਥੇ ਲਗਾਤਾਰ ਡੇਰੇ- ਡੇਰਾ ਬਾਬਾ ਨਾਨਕ ਆ, ਕਾਦੀਆਂ, ਹਰਚੋਵਾਲ, ਇੱਥੇ ਲਾਗੇ ਚਾਗੇ ਜਿੰਨੇ ਪਿੰਡ ਆ, ਇਹਨਾਂ ਵਿੱਚ ਤਕਰੀਬਨ ਤੌਰ ਤੇ ਸਾਰੀ ਜਗ੍ਹਾ ਦੇ ਉੱਤੇ ਜਿਹੜੇ ਭਗਵਾਨ ਵਾਲਮੀਕਿ ਆਦਿ ਸਮਾਜ ਦੇ ਜਿਹੜੇ ਯੂਨਿਟ ਆ ਜਿਹੜੇ ਕਾਇਮ ਕਰ ਦਿੱਤੇ ਗਏ ਨੇ।
ਬਾਬਾ ਜੀ, ਕਿੱਦਾਂ ਕੰਮ ਕੀਤਾ ਜਾਊਗਾ ਇਹਨਾਂ ਵੱਲੋਂ?
ਹਾਂਜੀ, ਇਹ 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 ਹੁਣ ਸਾਡੀ ਭੈਣ ਦੱਸੇਗੀ ਅੱਗੇ, ਦੱਸ।
ਕਿਸ ਤਰ੍ਹਾਂ ਕੰਮ ਕੀਤਾ ਜਾਊਗਾ ਇਹ ਵਾਲਾ ਇਹ ਦੱਸ ਦਿਓ।
ਬਾਬਾ ਜੀ, ਜਗ੍ਹਾ ਜਗ੍ਹਾ ਤੇ ਦਲਿਤ ਸਮਾਜ ਨਾਲ ਧੱਕਾ ਹੁੰਦਾ ਵਾ, ਜਾਂ ਹੁਣ ਜਿੱਦਾਂ ਅੰਬੇਦਕਰ ਜੀ ਦੀਆਂ ਮੂਰਤੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਸ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਉਹ ਇਸ ਤਰ੍ਹਾਂ ਹੀ ਇਹ ਇਹ ਇੱਕ ਸਿਰਫ ਇੱਕ ਵਿਅਕਤੀ ਵਿਸ਼ੇਸ਼ ਜੋ ਕਿ ਇੱਕ ਸਿਰਫ ਫੇਮ ਲੈਣ ਦੇ ਲਈ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਹਾਂ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਦੇ ਦੰਗੇ ਕਰਾਉਣਾ ਚਾਹੁੰਦਾ ਹੈ। ਪਰ ਮੇਰਾ ਅਤੇ ਮੇਰੀ ਸੰਸਥਾ ਵੱਲੋਂ ਹਮੇਸ਼ਾ ਇਹ ਉਪਰਾਲਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਅਸੀਂ ਆਪਸੀ ਆਪ ਭਾਈਚਾਰਕ ਸਾਂਝ ਨੂੰ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਣ ਦੇਣਾ। ਜੇਕਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਖਰਾਬ ਹੋ ਗਈ ਤਾਂ ਉਹਨਾਂ ਦੇ ਮਨਸੂਬੇ ਜਿਹੜੇ ਕਾਮਯਾਬ ਹੋ ਜਾਣਗੇ ਅਤੇ ਜੋ ਉਹਨਾਂ ਦਾ ਮਨਸੂਬਾ ਹੈ ਕਿ ਇੱਥੇ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਜਿਹੜਾ ਪੰਜਾਬ ਨੂੰ ਜਿਹੜਾ ਭਾਰਤ ਤੋਂ ਅਲੱਗ ਜਿਹੜਾ ਕੀਤਾ ਹੈ, ਜੋ ਅਸੀਂ ਕਦੇ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸਭ ਤੋਂ ਪਹਿਲੇ ਸਾਡੀ ਸੰਸਥਾ ਵੱਲੋਂ ਉਸ ਦੇਸ਼ ਵਿਰੋਧੀ ਦੇ ਉੱਤੇ ਮੁਕੱਦਮਾ ਦਰਜ ਦੋ ਸੌ ਪੰਜਾਹ ਥਾਣਾ ਕੰਬੋਹ ਵਿੱਚ ਦਰਜ ਕਰਾਇਆ ਗਿਆ ਸੀ।
ਪੰਜਾਬ ਮਹਿਲਾ ਵਿੰਗ ਸੀਅਰ ਸਿਮਰਨ ਭੱਟੀ, ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਤੋਂ, ਅੰਮ੍ਰਿਤਸਰ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਪ੍ਰੈਸ ਮੀਟ ਕੀਤੀ ਗਈ ਹੈ, ਉਹ ਪ੍ਰਧਾਨ ਜੀ ਨੂੰ ਅਹੁਦਾ ਦਿੱਤਾ ਗਿਆ, ਕੀ ਕਹਿਣਾ?
ਮੈਂ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਤੋਂ ਪੰਜਾਬ ਮਹਿਲਾ ਵਿੰਗ ਚੇਅਰਮੈਨ ਸਿਮਰਨ ਭੱਟੀ, ਅ, ਸਵਾਮੀ ਮੇਘਨਾਥ ਜੀ ਦੀ ਰਹਿਨੁਮਾਈ ਹੇਠ ਤ੍ਰਿਵੇਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਮਹਿਲਾ ਵਿੰਗ ਦੀ ਨਿਯੁਕਤ ਕਰਨ ਆਏ ਹਾਂ ਅਸੀਂ ਇੱਥੇ ਬਟਾਲਾ ਵਿੱਚ ਜੀ।
ਤਰਵੇਣੀ ਜੀ ਦਾ ਨਾਮ ਬਹੁਤ ਆ ਪਹਿਲਾਂ ਵੀ ਬਟਾਲੇ ਜੀ ਲਾਗੇ ਛਾਗੇ 'ਚ ਵੀ। ਕੀ ਸੋਚਦੇ ਹੋ, ਤੁਹਾਡੇ ਨਾਲ ਸ਼ਾਮਲ ਹੋ ਕੇ ਜਿਹੜਾ ਅਹੁਦਾ ਦਿੱਤਾ ਹੈ, ਪਾਰਟੀ ਨੂੰ, ਜਥੇਬੰਦੀ ਨੂੰ ਕਿੰਨਾ ਕੁ ਇਹਦਾ ਲਾਭ ਮਿਲੇਗਾ?
ਅਸੀਂ ਅੱਗੇ ਵੀ ਬਟਾਲਾ, ਹਰਚੋਵਾਲ, ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ, ਹੋਰ ਵੀ ਜਗ੍ਹਾ ਤੇ ਚੀਮਾ ਸਾਹਿਬ ਨੇ ਸਾਡੇ ਮਾਧਿਅਮ ਰਾਹੀਂ ਸਾਡੇ ਸਮਾਜ ਨੂੰ ਅੱਗੇ ਵਧਾਵਾ ਦਿੱਤਾ ਵਾ ਲੇਡੀਜ਼ ਨੂੰ। ਅਸੀਂ ਤ੍ਰਿਵੇਣੀ ਚੌਹਾਨ ਜੀ ਨੂੰ ਇਹੀ ਇੱਕ ਸੰਦੇਸ਼ ਦੇਵਾਂਗੇ ਕਿ ਤੁਸੀਂ ਨਿੱਕੇ ਨਿੱਕੇ ਕਸਬਿਆਂ 'ਚ ਜਾ ਕੇ, ਪੰਜਾਬ ਦੇ ਜਿੱਥੇ ਵੀ ਨਿੱਕੇ ਨਿੱਕੇ ਪਿੰਡ ਹੈ, ਜਿੱਥੇ ਔਰਤਾਂ ਨੂੰ ਪਿੱਛਾ ਦਿੱਤਾ ਜਾਂਦਾ ਹੈ, ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਨਹੀਂ ਮਿਲਦੇ, ਉੱਥੇ ਜਾ ਕੇ ਔਰਤਾਂ ਦੀ ਨਿਯੁਕਤੀ ਕਰਨ ਔਰ ਸਾਡੇ ਜਥੇਬੰਦੀਆਂ ਨੂੰ ਹੋਰ ਵੀ ਜ਼ਿਆਦਾ ਸਮਰਥਨ ਮਿਲੇ।
ਜਥੇਬੰਦੀ ਤੁਹਾਡਾ ਕੰਮ ਕੀ ਕਰਦੀ ਹੈਗੀ ਹੈ? ਤਕਰੀਬਨ ਦੇਖਿਆ ਜਾਵੇ ਤਾਂ ਕੰਮ ਕੀ ਹੈਗਾ ਤੁਹਾਡਾ?
ਅਸੀਂ ਪਿੰਡਾਂ ਵਿੱਚ ਜਾ ਕੇ, ਛੋਟੇ ਛੋਟੇ ਕਸਬਿਆਂ 'ਚ ਜਾ ਕੇ ਨਸ਼ਾ ਛਡਾਊ, ਜਿਹੜੇ ਅਹ, ਅੱਜ ਦਾ ਯੂਥ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨਾਂ ਨੂੰ ਅਸੀਂ ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ। ਬਹੁਤ ਯੂਥ ਨੂੰ ਅੱਗੇ ਵੀ ਅੰਮ੍ਰਿਤਸਰ ਵਿੱਚ ਆਏ ਸਾਲ ਅਸੀਂ ਨਸ਼ਾ ਛਡਾਊ ਕੇਂਦਰਾਂ ਵਿੱਚ ਬੜੇ ਯੂਥ ਨੂੰ ਦਾਖਲ ਕਰਾਇਆ ਹੈ। ਹੋਰ ਬਲੱਡ ਡੋਨੇਟ ਬਹੁਤ ਕੈਂਪ ਲਗਵਾਏ ਹੋਏ ਆ ਅਸੀਂ। ਤੇ ਔਰਤ ਮਰਦ ਅਧਿਕਾਰ ਹੈ ਜਿਹੜਾ ਇੱਕ, ਉਹਦਾ ਵਾਸਤੇ ਅਸੀਂ ਔਰਤਾਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਔਰਤ ਔਰ ਮਰਦ ਨੂੰ ਇੱਕੋ ਜਿਹਾ ਅਧਿਕਾਰ ਮਿਲਿਆ। ਜੇ ਔਰਤ ਵੋਟ ਪਾਉਣ ਦਾ ਅਧਿਕਾਰ ਰੱਖਦੀ ਹੈ, ਘਰੋਂ ਬਾਹਰ ਜਾ ਕੇ ਕਮਾਈ ਕਰਨ ਦਾ ਅਧਿਕਾਰ ਰੱਖਦੀ ਹੈ, ਤੇ ਔਰ ਬਾਕੀ ਕੰਮਾਂ ਵਿੱਚ ਵੀ ਉਹ ਮਰਦ ਤੋਂ ਪਿੱਛੇ ਨਹੀਂ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਤਰਵੇਣੀ ਚੌਹਾਨ ਔਰ ਮੈਨੂੰ ਮੈਡਮ ਜੀ ਨੇ ਪੰਜਾਬ ਦੀ ਵਾਈਸ ਪ੍ਰਧਾਨ ਲਗਾਇਆ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਅੱਜ ਮੈਂ ਤੁਹਾਡੇ 'ਚ ਬੈਠੀ ਹਾਂ ਤੇ ਬਾਬਾ ਜੀ ਦੀ ਬਦੌਲਤ, ਬਾਬਾ ਜੀ ਮੇਘਨਾਥ ਜੀ ਦੀ ਬਦੌਲਤ ਬੈਠੀ ਹਾਂ। ਅਸੀਂ ਇਹਨਾਂ ਦੀ ਰਹਿਨਮਾਈ ਦੇ ਵਿੱਚ ਮੇਰੇ ਤਰਮ ਚੀਮਾ ਜੀ ਪੁੱਤਰ, ਬੱਚਾ ਮੇਰਾ ਬਹੁਤ ਹੀ ਉਤਸ਼ਾਹ ਨਾਲ ਇੱਥੇ ਕੰਮ ਕਰ ਰਿਹਾ। ਮੈਂ ਕੰਮ ਤੇ ਚਲੋ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਪਹਿਲੋਂ ਵੀ ਕਰਦੀ ਸੀ, ਲੇਕਿਨ ਹੁਣ ਜਰਾ ਕਿ ਬਾਬਾ ਜੀ ਦੀ ਰਹਿਨਮਾਈ ਦੇ ਹੇਠ ਮੈਂ, ਮੈਡਮ ਜੀ ਬੈਠੇ ਨੇ, ਇਹ ਹਰ ਪਿੰਡ ਵਿੱਚ ਜਾ ਕੇ ਮੈਂ ਆਪਣਾ ਪ੍ਰਚਾਰ ਕਰਾਂਗੀ। ਔਰ ਜਿਹੜੀ ਵੀ ਕੋਈ ਆ ਸਾਡੀ ਅ, ਅ, ਵਾਲਮੀਕੀ ਸਮੁਦਾਇ ਦੇ ਵਿੱਚ, ਇਹ ਨਹੀਂ ਕਿ ਜ਼ਰੂਰੀ ਸਾਡਾ ਵਾਲਮੀਕੀ ਸਮੁਦਾਇ ਦੇ ਨਾਲ ਹੀ ਹੈਗਾ ਵਾ, ਹੋਰ ਵੀ ਕੋਈ ਦੁਖੀ ਅ, ਹੋਣਗੇ ਤੇ ਅਸੀਂ ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣ ਦੇਵਾਂਗੇ ਔਰ ਹਰ ਪਿੰਡ ਦੇ ਵਿੱਚ ਨਸ਼ਾ ਛੁਡਾਊ ਕੰਮ ਕਰਾਂਗੇ ਔਰ ਨਾ ਕੋਈ ਨਸ਼ਾ ਕਰੇ। ਔਰ ਇਸ ਦੇ ਵਿੱਚ ਅਸੀਂ।